ਹਾਏ ਓਏ ਡਾਕਟਰਾ, ਹਾਏ ਓਏ ਡਾਕਟਰਾ, ਪੀੜ ਬਹੁਤ ਹੋਈ ਜਾਂਦੀ ਆ ਯਾਰ।
ਖੜ ਜਾ, ਖੜ ਜਾ।
ਹਾਏ ਓਏ।
ਹੌਸਲਾ ਰੱਖ, ਚੱਲ ਅੰਦਰ, ਚੱਲ ਅੰਦਰ, ਅੰਦਰ ਚੱਲ। ਇੱਥੇ ਪੈ, ਇੱਥੇ ਪੈ ਤੂੰ ਯਾਰ, ਪੈ ਪੈ ਤੂੰ ਤੂੰ ਤੈਨੂੰ ਖਾਧਾ, ਤੈਨੂੰ ਹੁਣੇ ਕਰ ਦਿੰਦਾ ਸੱਟ।
ਹਾਏ ਓਏ।
ਚੱਲ, ਕਿਹੜੀ ਕਰਦਾ?
ਬਹੁਤ ਪੀੜ ਹੋਈ ਜਾਂਦੀ ਹੈ।
ਉਹ ਬਸ ਇੱਕ ਮਿੰਟ ਰੁਕ ਜਾ, ਆ ਟੀਕੇ ਦਾ ਸੱਟ ਹੋ ਜਾਏਗਾ।
ਬਾਹਲੀ ਪੀੜ ਹੋਈ।
ਬਸ।
ਦਰਦ ਹੀ ਬਹੁਤ ਹੋਈ ਜਾਂਦਾ।
ਬਸ ਬਸ ਬਸ, ਤੂੰ ਐ ਹੋਣ ਦੇ।
ਓਏ ਓਏ ਡਾਕਟਰ।
ਬਸ ਬਸ ਬਸ, ਹੁਣੇ ਠੀਕ ਹੋ ਜਾਏਗਾ। ਬਸ ਬਸ, ਇਹ ਗੱਲ ਕਿਹੜੀ ਕਰਦਾ?
ਉਹ ਨਸ਼ੇ ਵਾਲਾ ਲਾਦਾ ਤੂੰ ਹੁਣ।
ਨਹੀਂ ਨਹੀਂ, ਇੱਥੇ ਬੈਠ, ਤੈਨੂੰ ਦੱਸਦਾ ਕਾਹਦਾ ਲਾਇਆ। ਆ ਬਾ ਬਾ ਬਾ, ਪੈ ਜਾ, ਪੈ ਜਾ, ਪੈ ਜਾ, ਪੈ ਜਾ, ਪੈ ਜਾ, ਪੈ ਜਾ। ਮੂੰਹ ਖੋਲ, ਮੂੰਹ ਖੋਲ, ਮੂੰਹ।
ਆ ਕੀ ਕਰੀ ਜਾਂਦਾ ਯਾਰ?
ਤੇ ਜਾੜ ਤੇਰੀ ਕਿੰਨੀ ਦਰਦ ਹੈ?
ਭਰਾਵਾ, ਯਾਰ ਨਹੀਂ, ਮੇਰਾ ਕੰਨ ਦੁਖਦਾ ਭਰਾਵਾ ਮੇਰਾ।
ਖਤਮ, bye bye, tata, good bye, ਗਿਆ।
ਮੈਨੂੰ ਦੱਸਿਆ
ਓ ਯਾਰ, ਤੂੰ ਆ ਲਾਈ ਬੈਠਾ ਕੰਨਾਂ 'ਚ ਹੈੱਡਫੋਨ, ਤੈਨੂੰ ਸੁਣੇ ਵੀ? ਮੈਂ ਤਾਂ ਹੀ ਤਾਂ ਹਾਏ ਹਾਏ ਕਰੀ ਜਾਂਦਾ, ਨਾ ਤੂੰ ਮੈਨੂੰ ਪੁੱਛਿਆ।
ਤੇ ਹੱਥ ਰੱਖੀ ਬੈਠਾ, ਸਾਡੇ ਕੋਲ ਆਏ ਹੱਥ ਰੱਖ ਕੇ ਆਉਂਦੇ ਆ ਜਾੜਾਂ ਵਾਲੇ।
ਨੋ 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 ਨੋ। ਮੈਂ ਤਾਂ ਹੀ ਹੱਥ ਰੱਖਿਆ।
ਜਾ ਤੇਰੇ ਕੰਜਰਾ।
ਤੂੰ ਹੁਣੇ ਮੇਰੀ ਜੜ ਕੱਢ ਦੇਣੀ ਸੀ, ਨਸ਼ਾ ਮੈਨੂੰ ਹੋਇਆ ਪਿਆ।
ਤੇ ਤੂੰ ਮੈਨੂੰ ਦੱਸੇਗਾ ਤਾਂ ਫਿਰ ਹੀ ਆ।
ਉਹ ਸੁਣਿਆ ਹੀ ਨਹੀਂ ਭਰਾਵਾ ਤੂੰ ਮੇਰੇ ਤੋਂ, ਦੇ ਦੂੰਗਾ ਮੈਂ
ਵੀ ਤੂੰ ਜਾੜ ਕਢਾ ਲੈ, ਮੇਰੀ ਬੋਣੀ ਹੋ ਜੂ ਯਾਰ।
ਉਹ ਜਾੜ ਕੇ ਯਾਰ ਦੁਖਦਾ ਦਾ ਕੰਨ, ਜਾੜ ਕਿਵੇਂ ਕਢਾਵਾਂ ਯਾਰ?
ਇਹ ਮੇਰੀ ਬੋਣੀ ਦਾ ਕੋਈ ਮਤਲਬ ਨਹੀਂ ਯਾਰ।
ਹੁਣ ਯਾਰ ਤੂੰ ਆਪਦੇ ਟੀਕੇ ਦੇ ਪੈਸੇ ਲੈ।
ਤੜਕੇ ਤੜਕੇ ਬੰਦਾ ਤੂੰ ਆਹੇ ਆਇਆ ਤੇ ਤੂੰ ਐਂ ਤੁਰ ਜਾਏਗਾ ਹੈ।
ਯਾਰ ਤੁਰ ਜਾਣਾ ਤੂੰ ਤਾਂ, ਮੈਨੂੰ ਕੰਨ ਦੀ ਦਵਾਈ ਲੈਣੀ, ਤੂੰ ਤਾਂ ਜਾੜ ਕੱਢਣ ਲੱਗ
ਚੱਲ ਤੈਨੂੰ ਖੁਰਾਕਾਂ ਬਣਾ ਦੇਣਾ, ਕੰਨ ਦੀਆਂ ਸਮਝ ਕੇ ਖਾ ਲਈ ਹੁਣ।
ਆ ਜਾ, ਆ ਜਾ।
ਚੱਲ।